ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਚਲੋ ਜੀ, ਵੀਡੀਓ ਨੂੰ ਸਟਾਰਟ ਕਰੀਏ ਤੇ ਵੀਡੀਓ ਦੇਖਣ ਤੋਂ ਪਹਿਲਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ, ਕਾਫੀ ਭੈਣਾਂ ਦੀ ਡਿਮਾਂਡ ਸੀਗੀ ਜੋਰਜੱਟ ਦੇ ਸੂਟ ਲੈ ਕੇ ਆਓ, ਅਤੇ ਤੁਹਾਡੇ ਸਾਹਮਣੇ ਦੇਖੋ ਬਿਲਕੁਲ ਨਿਊ ਸਟਾਕ ਹੈਗਾ ਹਨਾ, ਤੇ ਕੁਝ ਵੀ ਪੁਰਾਣਾ ਨਹੀਂ, ਹਜੇ ਓਪਨ ਨਹੀਂ ਕੀਤਾ ਹੈਗਾ। ਤੇ ਕਾਫੀ ਜ਼ਿਆਦਾ ਸੋਹਣੇ ਸੋਹਣੇ ਸੂਟ ਨੇਗੇ, ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ ਤੇ ਤੁਸੀਂ ਦੇਖ ਸਕਦੇ ਹੋਵੋਗੇ। ਜਿਹੜੀਆਂ ਪੁਰਾਣਾ ਪੁਰਾਣੀਆਂ ਨੇਗੀਆਂ, ਪੁਰਾਣਾ ਨੇ ਜਿਹੜੀਆਂ ਪੁਰਾਣੀਆਂ ਨੇਗੀਆਂ, ਉਹ ਤੁਸੀਂ ਵੀ ਹਨਾ ਜੀ, ਆਪਾਂ ਲੈ ਆਏ ਸੂਟ, ਕਾਫੀ ਭੈਣਾਂ ਮੰਗਦੀਆਂ ਸੀਗੀਆਂ। ਇੱਕ ਤਾਂ ਇਹ ਸੂਟ ਦਾ ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਤੇ ਦੂਜੀ ਗੱਲ ਇਹਨਾਂ ਦਾ ਰੇਟ ਸਹੀ ਹੈਗਾ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਸਸਤੇ ਆ ਵੀ ਰੇਟ ਘੱਟ ਵਾਲੀ ਜੋਰਜੱਟ ਲੈ ਕੇ ਆਓ। ਇਦੋਂ ਘੱਟ ਵਾਲੀ ਆਪਾਂ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹਦੇ ਵਿੱਚ ਲਾਂਬੇ ਵਾਲਾ ਕੰਮ ਹੈਗਾ। ਜਿੰਨਾ ਸਸਤਾ ਕੱਪੜਾ ਹੋਊਗਾ ਉਹਦੀ ਕੁਆਲਿਟੀ ਘੱਟ ਵਧੀਆ ਹੁੰਦੀ ਹੈਗੀ, ਤਾਂ ਕਰਕੇ ਆਪਾਂ ਨਹੀਂ ਲੈ ਕੇ ਆਉਂਦੇ। ਦੇਖੋ ਜੀ, ਬਿਲਕੁਲ ਰੋਲ ਬੰਦ ਨੇਗੇ, ਹਜੇ ਓਪਨ ਕੁਛ ਵੀ ਨਹੀਂ ਕੀਤੇ। ਤੇ ਤੁਸੀਂ ਆਪਣਾ ਫਾਸਟਲੀ ਆਰਡਰ ਦੇ ਦਿਓ। ਇੱਕ ਹਜ਼ਾਰ ਪੰਜਾਹ ਸਾਰਿਆਂ ਦਾ ਪ੍ਰਾਈਸ ਹੈ। ਜੋਰਜੱਟ ਦਾ ਨਿਊ ਸਟਾਕ ਆਇਆ ਹੈਗਾ ਤੇ ਕਾਫੀ ਭੈਣਾਂ ਦੀ ਡਿਮਾਂਡ ਸੀ, ਵਿੱਚ ਤਾਂ ਰਿਪੀਟ ਕਲਰ ਵੀ ਨੇਗੇ। ਦੇਖੋ ਜੀ, ਪਹਿਲਾ ਕਲਰ ਮੈਂ ਤੁਹਾਨੂੰ ਦਿਖਾਉਣੀ ਹੈਗੀ ਪੀਚ ਦੇ ਉੱਪਰ, ਜਿਹੜਾ ਕਿ ਬਹੁਤ ਜ਼ਿਆਦਾ ਸੇਲ ਹੋਇਆ ਹੈਗਾ ਸੂਟ। ਸੇਲ ਇਹ ਸਾਰੀ ਹੋਏ ਨੇਗੇ, ਆਪਣੇ ਕੋਲ ਇੱਕ ਵੀ ਪ੍ਰਿੰਟ ਇਹੋ ਜਿਹਾ ਹੈ ਨਹੀਂ ਵੀ ਬਚਿਆ ਹੈਗਾ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖ ਰਹੀਆਂ ਨੇ, ਤੁਸੀਂ ਵੀ ਲੈ ਸਕਦੇ ਹੋਗੇ। ਦੇਖੋ ਜੀ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਜੋਰਜੱਟ ਦਾ, ਤੇ ਆਪਾਂ ਨਵਾਂ ਥਾਨ ਵੀ ਲੈ ਕੇ ਆਏ ਜੋਰਜੱਟ ਦੇ। ਆਪਾਂ ਪਹਿਲਾਂ ਵੀ ਦੁਪੱਟਿਆਂ ਦਾ ਥਾਨ ਲੈ ਕੇ ਆਏ ਸੀ, ਉਹ ਆਪਣਾ ਲੱਗ ਚੁੱਕਿਆ ਹੈਗਾ। ਇੰਨਾ ਕੁ ਜ਼ਿਆਦਾ ਸੋਹਣਾ ਦੁਪੱਟਾ, ਮੈਂ ਜਿੰਨੀ ਵੀ ਤਾਰੀਫ ਕਰਾਂ ਦੁਪੱਟੇ ਦੀ ਉਨੀ ਥੋੜੀ ਹੈਗੀ। ਜੋਰਜੱਟ ਦੇ ਬਿਲਕੁਲ ਲਾਈਟ weight soft ਦੁਪੱਟਾ ਹੈਗਾ, ਤੇ ਲੇਸਿਸ ਵਗੈਰਾ ਦੇ ਆਪਾਂ ਡਿਜ਼ਾਈਨ ਕਰਾਏ ਨੇ ਦੁਪੱਟਿਆਂ ਤੇ, ਤੇ ਕਾਫੀ ਜ਼ਿਆਦਾ ਸੋਹਣੇ ਰੈਡੀ ਹੋਏ ਨੇਗੇ। ਲਓ ਜੀ, ਮੈਂ ਤੁਹਾਨੂੰ ਇੱਕ ਦੁਪੱਟਾ ਦਿਖਾਈ ਦਿੰਨੀ ਹਾਂ, ਮੇਰੇ ਸਾਹਮਣੇ ਪਿਆ ਸੀਗਾ। ਦੇਖੋ, ਬਿਲਕੁਲ ਹਲਕਾ ਹੈਗਾ, ਲਾਈਟ weight ਹੈਗਾ, ਤੁਸੀਂ ਦੇਖ ਸਕਦੇ ਹੋ ਮੇਰਾ ਹੱਥ ਦੇਖ ਰਿਹਾ। ਮੋਟੀ ਜੋਰਜੱਟ ਨਹੀਂ ਹੈਗੀ ਦੁਪੱਟੇ ਦੀ, ਬਿਲਕੁਲ ਹਲਕਾ ਜਿਹਾ ਜੋਰਜੱਟ ਦਾ ਦੁਪੱਟਾ ਹੈਗਾ। ਸਭ ਤੋਂ ਸੋਹਣੀ ਕੁਆਲਿਟੀ ਹੈਗੀ। ਜੇ ਤੁਹਾਨੂੰ ਕਈ ਵਾਰ ਕੋਈ ਵੀ ਮਤਲਬ ਆਈਡੀਆ ਨਹੀਂ ਆਉਂਦਾ ਵੀ ਆਪਾਂ ਦੁਪੱਟਾ ਕਿਸ ਤਰ੍ਹਾਂ ਦਾ ਲਗਾਈਏ ਹਨਾ, ਤੁਸੀਂ ਅੱਖਾਂ ਮੀਚ ਕੇ ਦੁਪੱਟਾ ਲੈ ਸਕਦੇ ਹੋਗੇ।
ਪਹਿਲਾ ਸੂਟ ਇਹ ਵਾਲਾ ਸੀਗਾ। ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਆਪਣਾ ਮੈਂਸ਼ਨ ਕੀਤਾ ਹੁੰਦਾ ਨੀਚੇ ਨੰਬਰ ਆਰਡਰ ਲਈ, ਤਾਂ ਤੁਸੀਂ ਉਹ ਤੇ ਜਾ ਕੇ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਭੇਜ ਦਿਆ ਕਰੋ ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੁੰਦੇ ਹੋਗੇ, ਕਿਉਂਕਿ ਕਾਫੀ ਭੈਣਾਂ ਦੀ ਪੇਮੈਂਟ ਹੋ ਜਾਂਦੀ ਹੈ ਸ਼ਾਮ ਤੱਕ, ਤਾਂ ਤੁਸੀਂ ਮਤਲਬ ਮੈਨੂੰ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਆ ਕਰੋ। ਇੱਦਾਂ ਤਾਂ ਮੈਨੂੰ ਪਤਾ ਨਹੀਂ ਲੱਗਦਾ, ਫਿਰ ਮੈਂ ਕਈ ਵਾਰ ਦੁਬਾਰੇ ਪੁੱਛਦੀ ਹਾਂ ਹਨਾ ਵੀ ਤੁਸੀਂ ਪੇਮੈਂਟ ਕੀਤੀ ਹੋਈ ਹੈ ਕਿ ਨਾ, ਜਦੋਂ ਆਪਾਂ ਕੋਰੀਅਰ ਲਗਾਉਂਦੇ ਆਂਗੇ ਫਿਰ ਆਏ ਹੋ ਜਾਂਦਾ ਵੀ ਪਤਾ ਨਹੀਂ ਕਿਸੇ ਭੈਣ ਨੇ ਨਹੀਂ ਪੇਮੈਂਟ ਕੀਤੀ ਹੈਗੀ, ਤਾਂ ਕਰਕੇ ਫਿਰ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਭੇਜ ਦਿਆ ਕਰੋ। ਸੂਟ ਹੈਗੇ ਨੇ ਕਿ ਕਾਫੀ ਜ਼ਿਆਦਾ ਸੋਹਣੇ, ਤੇ ਆਹ ਸੂਟ ਆਪਣਾ ਕਾਫੀ ਜ਼ਿਆਦਾ ਸੇਲ ਹੋਇਆ ਸੀਗਾ ਪਹਿਲਾਂ ਵੀ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਵੀ ਨਹੀਂ ਹੈਗੀ। ਜਿੰਨੇ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਕਾਫੀ ਭੈਣਾਂ ਦੋ ਦੋ ਤਿੰਨ ਤਿੰਨ ਸੂਟ ਮੰਗਦੀਆਂ ਸੀ ਉਸ ਟਾਈਮ ਹਨਾ, ਤੇ ਆਪਣੇ ਕੋਲੇ ਨਹੀਂ ਅਵੇਲੇਬਲ ਸੀਗੇ। ਜਿਹੜੀਆਂ ਭੈਣਾਂ ਹੁਣ ਇਸ ਟਾਈਮ ਲੈਣਾ ਚਾਹੁੰਦੀਆਂ ਨੇ, ਦੋ ਲਓ, ਤਿੰਨ ਲਓ, ਚਾਰ ਲਓ, ਠੀਕ ਹੈ, ਤੁਸੀਂ ਲੈ ਸਕਦੇ ਹੋਗੇ। ਇੱਕ ਥਾਨ ਦੇ ਵਿੱਚ, ਰੋਲ ਦੇ ਵਿੱਚ ਮਤਲਬ ਤਿੰਨ ਤਿੰਨ ਸੂਟ ਅਵੇਲੇਬਲ ਹੈਗੇ ਨੇਗੇ, ਕਿਸੇ 'ਚ ਚਾਰ ਹੋਣਗੇ ਤੇ ਤਿੰਨ 'ਚ ਤਾਂ ਤਿੰਨ ਤਾਂ ਮਤਲਬ ਹਰ ਇੱਕ 'ਚ ਹੈਗੀ ਨੇਗੇ। ਦੇਖੋ, ਇਹਦੇ ਨਾਲ ਤੁਸੀਂ ਇੱਕ ਬੇਸ ਦਾ ਦੁਪੱਟਾ ਰਖਾਇਓ, ਕਿਉਂਕਿ ਇਹ ਪਹਿਲੀ ਮਲਟੀ ਕਲਰ ਹੈਗਾ ਸੂਟ ਦੇ ਵਿੱਚ, ਤਾਂ ਕਰਕੇ ਫਿਰ ਮਲਟੀ ਕਲਰ ਦੀ ਤੁਸੀਂ ਲੈਸ ਲਗਵਾਇਓ ਇਹਦੇ ਨਾਲ। ਤੇ ਆਹ ਕਲਰ ਵੀ ਆਪਾਂ ਨਿਊ ਦਾ ਲੈ ਕੇ ਆਏ ਆਂਗੇ। ਪਹਿਲਾਂ ਇਹ ਪ੍ਰਿੰਟ ਦੇ ਵਿੱਚ ਆਪਾਂ ਪੀਚ ਤੇ ਆਇਆ ਸੀਗਾ, ਪੀਚ ਤੇ ਆਪਾਂ ਸੇਲ ਕੀਤੇ ਸੀਗੇ। ਹੁਣ ਆਪਾਂ ਹਲਕਾ ਜਿਹਾ ਪੈਰਟ ਜਿਹਾ ਕਲਰ ਹੈਗਾ, ਉਹ ਤੇ ਪ੍ਰਿੰਟ ਬਣਿਆ ਹੋਇਆ ਹੈਗਾ। ਫਾਸਟਲੀ ਆਰਡਰ ਕਰ ਦਿਓ ਇਹ ਸੂਟ। ਮਤਲਬ ਫਿਰ ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀਡੀਓ ਤਾਂ ਤੁਸੀਂ ਹੁਣ ਪਾਈ ਸੀਗੀ, ਜਦੋਂ ਮੈਂ ਸੋਲਡ ਕਹਿ ਦਿੰਦੀ ਆਂਗੀ, ਜਦੋਂ ਵੀਡੀਓ ਮਤਲਬ ਪਾ ਦਿੰਦੇ ਹੁੰਦੇ, ਨਾਲ ਦੀ ਨਾਲ ਆਪਣੀ ਬੁਕਿੰਗ ਹੋ ਜਾਂਦੀ ਹੁੰਦੀ ਹੈ ਸੂਟਾਂ ਦੀ, ਨਾਲ ਦੀ ਨਾਲ ਪੇਮੈਂਟਾਂ ਕਰਕੇ ਕੋਈ ਭੈਣ ਸ਼ਾਮ ਤੱਕ, ਕੋਈ ਘੰਟੇ ਤੱਕ, ਕੋਈ ਅੱਧੇ ਘੰਟੇ ਤੱਕ, ਕੋਈ ਕੱਲ੍ਹ ਮਾਰਨਿੰਗ ਤੱਕ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਲੈ ਜਾਂਦੇ ਹੁੰਦੇ ਨੇਗੇ। ਤੇ ਬਹੁਤ ਜਿੰਨੇ ਵੀ ਆਪਣੇ ਨਾਲ ਕਲਾਇੰਟ ਜੁੜੇ ਹੋਏ ਨੇਗੇ, ਬਹੁਤ ਜ਼ਿਆਦਾ ਵਧੀਆ ਨੇਗੇ। ਮੈਂ ਜਿੰਨੀ ਵੀ ਤਾਰੀਫ ਕਰਾਂ ਆਪਣੇ ਕਲਾਇੰਟਸ ਦੀ ਉਨੀ ਥੋੜ੍ਹੀ ਹੈਗੀ, ਤੇ ਬਹੁਤ ਜ਼ਿਆਦਾ ਵਧੀਆ ਨੇਗੇ। ਦੇਖੋ, ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਲਿਓ। ਤੇ ਸੌਫਟ ਜੋਰਜੱਟ ਹੈਗੀ ਬਿਲਕੁਲ, ਤੇ ਮਹਿੰਦੀ ਕਲਰ ਤੇ ਵੀ ਹੈ। ਜੇ ਤੁਸੀਂ ਕਿਸੇ ਨੂੰ ਇਹ ਸੂਟ ਦਓਗੇ ਵੀ ਨਾ, ਤਾਂ ਵੀ ਮਤਲਬ ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈਗਾ, ਕੋਈ ਐਸੀ ਗੱਲ ਨਹੀਂ ਵੀ ਤੁਹਾਨੂੰ ਲਾਂਭਾ ਆਊਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਹੈਗਾ। ਇੱਕ ਤੁਸੀਂ ਮੈਨੂੰ ਜਿਹੜੀਆਂ ਭੈਣਾਂ ਨਾ ਬਾਹਰ ਤੋਂ ਦੇਖਦੀਆਂ ਨੇਗੀਆਂ, ਮੈਨੂੰ ਫੋਨ ਕਰਕੇ ਕਹਿ ਦਿੰਦੇ ਨੇ ਵੀ ਤੁਸੀਂ ਸਾਡਾ ਆਹ ਸੂਟ ਰੱਖ ਦਿਓ, ਆਹ ਸੂਟ ਰੱਖ ਦਿਓ, ਹਨਾ, ਤਾਂ ਤੁਸੀਂ ਪਲੀਜ਼ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਦਾ ਮੈਨੂੰ ਵੀ ਨਹੀਂ ਪਤਾ ਲੱਗਦਾ, ਕਿਉਂਕਿ ਹੁਣ ਮੈਂ ਇੱਕ ਵੀਡੀਓ ਦੇ ਵਿੱਚ ਘੱਟੋ ਘੱਟ ਤੁਹਾਨੂੰ ਸੱਤ ਅੱਠ ਦਸ ਸੂਟ ਦਿਖਾਉਣੀ ਹੁੰਦੀ ਹੈਗੀ। ਮੈਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਹੈਗਾ ਵੀ ਤੁਸੀਂ ਕਿਹੜਾ ਸੂਟ ਕਹਿ ਰਹੇ ਹੋਗੇ।
ਹੁਣ ਇਹ ਤੁਸੀਂ ਸਟੱਫ ਲਓਗੇ ਜੋਰਜਟ ਦਾ, ਹੁਣ ਇਹ ਅੱਗੇ ਸਾਰਾ ਲਾਈਨਿੰਗ ਵਾਲਾ ਸਟੱਫ ਚੱਲੂਗਾ, ਤਾਂ ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋਗੇ। ਅੱਗੇ ਹੈਗਾ ਗਾ ਵਾਈਟ ਦੇ ਉੱਪਰ ਪ੍ਰਿੰਟ ਹੈਗਾ। ਫੈਬਰਿਕ ਬਹੁਤ ਵਧੀਆ, ਫੈਬਰਿਕ ਦੀ ਆਪਣੀ ਪੂਰੀ ਗਰੰਟੀ ਹੈ, ਫੈਬਰਿਕ ਨੂੰ ਕੁਛ ਨਹੀਂ ਹੁੰਦਾ, ਨਾਲੇ ਘਰ ਵਾਸ਼ ਹੁੰਦੇ ਨੇਗੇ ਸੂਟ ਇਹ। ਦੇਖੋ ਵਾਈਟ ਦੇ ਉੱਪਰ ਹੈਗਾ, ਇਹ ਪਹਿਲੀ ਵਾਰ ਆਇਆ ਆਪਣੇ ਕੋਲੇ ਵਾਈਟ ਦੇ ਉੱਪਰ, ਪਹਿਲਾਂ ਵਾਈਟ ਦੇ ਉੱਪਰ ਨਹੀਂ ਸੀਗਾ ਪ੍ਰਿੰਟ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ ਵਾਈਟ ਦੇ ਉੱਪਰ। ਇਹਦੇ ਨਾਲ ਤੁਸੀਂ ਦੁਪੱਟਾ ਜਿਸ ਤਰ੍ਹਾਂ ਦੇ ਇਹ ਰੋਜ਼ ਬਣੇ ਹੋਏ ਨੇ ਵਿੱਚ, ਇਸ ਤਰ੍ਹਾਂ ਦਾ ਲੈ ਲਿਓ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੋਂ ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਠੀਕ ਹੈ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ। ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਹੈ ਸਾਰੇ ਸੂਟਾਂ ਦਾ। ਦੇਖੋ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਜੇ ਤੁਸੀਂ ਹੈ ਨਾ ਆਪਣਾ ਸਟਿਚਿੰਗ ਦਾ ਡਿਜ਼ਾਈਨ ਵੀ ਭੇਜ ਸਕਦੇ ਹੋ ਆਪਾਂ ਨੂੰ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਤੁਸੀਂ ਸਟਿਚ ਕਰ ਦਿਓ, ਤੇ ਜਾਂ ਫਿਰ ਤੁਸੀਂ ਮਤਲਬ ਸਾਨੂੰ ਦੱਸ ਦਿਆ ਕਰੋ ਵੀ ਸਾਡੀ ਏਜ ਇੰਨੀ ਕੁ ਹੈਗੀ, ਉਸ ਅਕੋਰਡਿੰਗ ਸਿਲਾਈ ਹੋ ਜਾਇਆ ਕਰਨਗੇ ਸੂਟ। ਆਪਾਂ ਉਹਨਾਂ ਕੁ ਮਤਲਬ ਉਸ ਤਰ੍ਹਾਂ ਮਤਲਬ ਡਿਜ਼ਾਈਨ ਵਗੈਰਾ ਕਰ ਦਿਆ ਕਰਾਂਗੇ। ਜਿੱਦਾਂ ਹੁਣ ਭੈਣਾਂ ਨੇ ਮੈਨੂੰ ਦੱਸਿਆ ਸੀਗਾ ਵੀ ਸਾਡੀ ਏਜ ਇੰਨੀ ਕੁ ਹੈ, ਤੇ ਆਪਾਂ ਕਾਫੀ ਜ਼ਿਆਦਾ ਸੋਹਣਾ ਸੂਟ ਉਹਨਾਂ ਦਾ ਸਟਿਚ ਕੀਤੇ ਨੇਗੇ। ਦੇਖੋ ਸਿੰਪਲ ਜਿਹੇ ਬਣਾਏ ਨੇਗੇ, ਸਟਿਚਿੰਗ ਦੀ ਆਪਣੀ ਪੂਰੀ ਫੁੱਲ ਫਿਨਿਸ਼ਿੰਗ ਹੈਗੀ। ਜਿਹਦਾ ਮੈਂ ਤੁਹਾਨੂੰ ਪਹਿਲਾਂ ਦੁਪੱਟਾ ਦਿਖਾਇਆ ਨਾ ਜੋਰਜਟ ਦਾ, ਦੇਖੋ ਮਤਲਬ ਇਹ ਆਪਣੇ ਮਤਲਬ ਇਹਨਾਂ ਦੀ ਏਜ ਕਾਫੀ ਸੀਗੀ। ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋਗੇ। ਦੇਖੋ ਨੈਕ ਵਗੈਰਾ ਦੇ ਡਿਜ਼ਾਈਨ ਵਗੈਰਾ ਸਾਰੇ ਕਿੰਨੇ, ਪਾਈਪਿੰਗ ਤੁਸੀਂ ਚੈੱਕ ਕਰ ਲਓ ਵੀ ਕਿੰਨੀ ਫਿਨਿਸ਼ਿੰਗ ਨਾਲ ਹੈਗੀ। ਬੈਕ ਨੈਕ ਚੈੱਕ ਕਰ ਲਓ, ਦੇਖੋ ਸਟਿਚ ਕੀਤੇ ਹੁੰਦੇ ਆ ਆਪਣੇ ਕਾਫੀ ਸੂਟ ਹੁੰਦੇ ਨੇ ਸਟਿਚ ਕੀਤੇ ਹੋਏ, ਪਰ ਆਪਾਂ ਤੋਂ ਵੀਡੀਓ ਨਹੀਂ ਪੈਂਦੀ ਹੈਗੀ ਸਟਿਚਿੰਗ ਵਾਲੇ ਸੂਟਾਂ ਦੀ। ਇਹਦੇ ਨਾਲ ਹੀ ਆਪਾਂ ਜੋਰਜਟ ਦਾ ਦੁਪੱਟਾ ਰੱਖਿਆ ਸੀਗਾ, ਜਿਹੜਾ ਮੈਂ ਤੁਹਾਨੂੰ ਸਭ ਤੋਂ ਫਸਟ ਤੇ ਦੁਪੱਟਾ ਦਿਖਾਇਆ ਸੀਗਾ, ਜੋਰਜਟ ਦਾ ਦਿਖਾਇਆ ਸੀਗਾ ਉਹ, ਤੇ ਇਹਦੇ ਨਾਲ ਰੱਖਿਆ ਸੀ ਆਪਾਂ। ਦੇਖੋ, ਇਹਦੇ ਉੱਪਰ ਆਪਾਂ ਕਰੀਮ ਕਲਰ ਦੀ ਪਾਈਪਿੰਗ ਲਾਈ ਸੀਗੀ, ਦੁਪੱਟੇ ਤੇ ਆਪਾਂ ਬਰੀਕ ਜਿਹੀ ਲੈਸ ਲਗਾਈ ਸੀਗੀ। ਬਹੁਤ ਸੋਹਣਾ ਸੂਟ ਬਣਿਆਗਾ ਸਿਲਾਈ ਹੋ ਕੇ। ਇਹਦੇ ਨਾਲ ਦਾ ਆਪਣੇ ਕੋਲੇ ਕੋਈ ਸੂਟ ਨਹੀਂ ਹੈਗਾ। ਤੁਸੀਂ ਮਤਲਬ ਜਿੱਦਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਉਣੀ ਹੁੰਦੀ, ਉਹਦੇ ਵਿੱਚ ਤੁਸੀਂ ਪਸੰਦ ਕਰ ਸਕਦੇ ਹੋ। ਦੇਖੋ, ਸਾਰੀ ਸਟਿਚਿੰਗ ਦੀ ਫਿਨਿਸ਼ਿੰਗ ਹੈਗੀ, ਦੁਪੱਟੇ ਦੀ ਫਿਨਿਸ਼ਿੰਗ ਹੈਗੀ, ਠੀਕ ਹੈ ਜੀ। ਤੇ ਜੇ ਤੁਸੀਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਮੈਂ ਤੁਹਾਨੂੰ ਸਿਲਾਈ ਇੱਕ ਵਾਰ ਦਿਖਾਤੀ, ਕਿਉਂਕਿ ਕਾਫੀ ਸਾਰੇ ਸੂਟ ਹੁੰਦੇ ਨੇ, ਅਲੱਗ-ਅਲੱਗ ਡਿਜ਼ਾਈਨ ਦੇ ਬਣੇ ਹੁੰਦੇ ਨੇਗੇ, ਤਾਂ ਕਰਕੇ ਹਨਾ। ਦੇਖੋ, ਆਹ ਸਾਰੇ ਸਟਿਚ ਕੀਤੇ ਹੋਏ ਨੇ, ਅੱਜ ਵੀ ਸਟਿਚ ਹੋ ਕੇ ਆਉਣਗੇ ਟੇਲਰ ਕੋਲੋਂ ਆਪਣੇ ਸੂਟ, ਤੇ ਕਾਫੀ ਡਾਈ ਲਈ ਗਏ ਹੋਏ ਨੇ ਦੁਪੱਟੇ, ਤੇ ਕਾਫੀ ਸੂਟ ਹੁੰਦੇ ਨੇ। ਇਹ ਵਾਲਾ ਹੈਗਾ ਯੈਲੋ ਕਲਰ ਦਾ ਸੂਟ, ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੀ ਹਾਂ ਜੀ, ਆਪਣਾ ਸੋਲ ਮਤਲਬ ਸੇਲ ਹੋਇਆਗਾ, ਤੁਸੀਂ ਲੈ ਸਕਦੇ। ਇਹਦੇ ਨਾਲ ਦਾ ਆਪਾਂ ਰੋਲ ਹੋਰ ਲਿਆਂਦਾ, ਕਿਉਂਕਿ ਇਹ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਕਿ ਇਹ ਰੇਟ ਦੇ ਵਿੱਚ ਨੇਗੇ, ਸਹੀ ਰੇਟ 'ਚ ਨੇਗੇ। ਜਿਹੜਾ ਇਹਨਾਂ ਦੀ ਸਟੱਫ ਦੀ ਕੁਆਲਿਟੀ ਹੈਗੀ ਕਾਫੀ ਜ਼ਿਆਦਾ ਸੋਹਣੀ ਹੈਗੀ ਸੂਟਾਂ ਦੀ। ਦੁਪੱਟਾ ਤੁਸੀਂ ਕਹੋਗੇ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ, ਨਹੀਂ ਤੁਸੀਂ ਬਿਨਾਂ ਡਾਈ ਤੋਂ ਵੀ ਜ਼ਿਆਦਾਤਰ, ਪਰ ਦੁਪੱਟੇ ਜਿਹੜੇ ਹੈਗੇ ਨੇਗੇ ਉਹ ਡਾਈ ਹੋ ਕੇ ਗਏ ਨੇਗੇ ਸੂਟਾਂ ਨਾਲ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਟਾਈ ਐਂਡ ਡਾਈ ਕਰਵਾਏ ਨੇਗੇ ਸਭ ਨੇ, ਤੇ ਤੁਸੀਂ ਲੈ ਸਕਦੇ ਹੋ ਬੇਫਿਕਰ ਹੋ ਕੇ ਸੂਟ, ਇੱਕ ਲਓ, ਦੋ ਲਓ, ਜਿੰਨੇ ਵੀ ਲੈਣਾ ਚਾਹੁੰਦੇ ਹੋਗੇ। ਹੁਣ ਫੁੱਲ ਸਟਾਕ ਹੈਗਾ ਇਹਦਾ ਆਪਣੇ ਕੋਲੇ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜਰੂਰ ਦੱਸਿਓ, ਨਵੇਂ ਹੋਗੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰਿਓ, ਤੇ ਅਗਲੀ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।